ਇਹ ਨਹੀਂ 29 ਸਤ ਨੂੰ ਚੱਕ ਲੋਟਾ ਪਿੰਡ ਦੇ ਵਿੱਚ ਮਾਰਨਿੰਗ ਟਾਈਮ ਤੇ ਕੋਈ 9:30 ਤੋਂ 9:10 ਵਜੇ ਫਾਇਰਿੰਗ ਹੋਈ ਸੀ ਜਿਹਦੇ ਵਿੱਚ ਜਸਪ੍ਰੀਤ ਦੇ ਗੋਲੀਆਂ ਗਾਲੀਆਂ ਮਾਰ ਕੇ ਬੰਦੇ ਅਨਨੋਨ ਬੰਦੇ ਸੀ ਉਸ ਵੇਲੇ ਜੀ ਉਹ ਗੋਲੀਆਂ ਮਾਰ ਕੇ ਭੱਜ ਗਏ ਉਹ ਅਸੀਂ 138 ਨੰਬਰ ਮਕਦਮਾ ਦਰਜ ਕਰਕੇ ਉਹਦੇ ਵਿੱਚ ਕੁਝ ਮੁਰਜ਼ਮ ਅਸੀਂ ਅਰੈਸਟ ਕੀਤੇ ਆ ਅੱਜ ਸਲੀਮ ਨਾਂ ਦੇ ਮੁਰਜ਼ਮ ਜਿਹੜਾ ਕਿ ਜਿਹਦਾ ਇੱਕ 27 ਐਵੀਡੈਂਸ ਐਕਟ ਫਰਦਰਿੰਗ ਸਾਫ ਹੁੰਦਾ ਸਾਡਾ ਉਹਦੇ ਚ ਉਹਨੇ ਜੋ ਇਨਸਾਫ ਕੀਤਾ ਸੀਗਾ ਉਸ ਕ੍ਰਿਸਟਲ ਦੀ ਰਿਕਵਰੀ ਕਰਨ ਵਾਸਤੇ ਇਨਸਪੈਕਟਰ ਸਾਹਿਬ ਮੁਖ ਅਫਸਰ ਥਾਣਾ ਮਾਚੀਵਾੜਾ ਸਾਹਿਬ ਜਦੋਂ ਉਹਨੂੰ ਲੈ ਕੇ ਆਏ ਆ ਪਿਛਲੇ ਪਾਸੇ ਤੁਸੀਂ ਦੇਖੋ ਜਿੱਥੇ ਉਹਨੇ ਛਿਪਾ ਕੇ ਲਪੋ ਕੇ ਰੱਖਿਆ ਹੋ ਸੀ ਜਦੋਂ ਉਹਨੇ ਆਪਣੇ ਹੱਥਾਂ ਦੇ ਨਾਲ ਰਿਕਵਰੀ ਕਰਵਾ ਕੇ ਉਹ ਪਿਸਟਲ ਤੋਂ ਬਾਅਦ ਵਾਪਸ ਜਾਣ ਲੱਗੇ ਤਾਂ ਉਹਨੇ ਇਨਸਪੈਕਟਰ ਸਾਹਿਬ ਦੇ ਨਾਲ ਸਕਫਲਿੰਗ ਕਰ ਮਤਲਬ ਆਪਣੇ ਇਹਨਾਂ ਦਾ ਪਿਸਟਲ ਖੋ ਕੇ ਭੱਜਣ ਦੀ ਕੋਸ਼ਿਸ਼ ਕੀਤੀ ਇਸ ਪੱਖੋਂ ਜੀ ਉਹਦੇ ਵਿੱਚ ਇਮੀਡੀਏਟ ਆਪਣਾ ਪਚਾਹ ਦੇ ਪੱਖ ਦੇ ਵਿੱਚ ਤੇ ਪਲੱਸ ਕਿ ਉਹ ਭਜ ਨਾ ਜਾਵੇ ਤੇ ਇਹਨਾਂ ਫਾਇਰ ਹੋਇਆ ਜਿਹੜਾ ਉਹਦੇ ਲੱਤ ਦੇ ਵਿੱਚ ਲੱਗਿਆ ਤੇ ਬਾਕੀ ਫਿਰ ਉਹਨੂੰ ਇਮੀਡੀਏਟ ਨਾਲ ਸਾਡੇ ਸੀਆਈ ਇਨਸਪੈਕਟਰਸ ਆਫ ਸੀਗੇ ਸੀ ਇਨਸਪੈਕਟਰ ਸਾਹਿਬਾਨ ਵੀ ਸੀਗੇ ਪਾਰਟੀ ਤੇ ਇਮੀਡੀਏਟ ਉਹ ਲੈ ਕੇ ਗਏ ਉਹਨੂੰ ਸਿਵਲ ਹਸਪੀਟਲ ਦੇ ਵਿੱਚ ਤੇ ਜਿੱਥੇ ਹੁਣ ਐਮਰਜੈਂਸੀ ਹੁਣੀ ਉਹਨੇ ਜਦੋਂ ਫਰਦਿੰਗ ਸ਼ਾਫ ਸਮੀ ਕੀਤਾ ਤੇ ਫਿਰ ਉਹਦੇ ਮੁਤਾਬਿਕ ਕਵਰੀ ਕਰਾਣੀ ਬਹੁਤ ਜ਼ਰੂਰੀ ਸੀ ਜੇ ਤੇ ਅਸੀਂ ਹੁਣ ਮੌਕਾ ਦੇਖਣ ਵਾਸਤੇ ਜਦੋਂ ਉਹਦੇ ਇਹ ਕੰਟਰੋਲ ਰੂਮ ਸਾਨੂੰ ਪਤਾ ਲੱਗਿਆ ਉਹਦੀ ਪਛਾਣ ਸਲੀਮ ਬੱਜੂ ਯਾਬਾਸੀ ਕਿੱਥੋਂ ਹੈ ਸਲੀਮ ਸਲੀਮ ਹੈ ਜੀ ਉਹਦਾ ਪਿੰਟ ਹੈਗਾ ਰੁੜਕਾ ਜੀ ਹਾਂ ਉਹਦੇ ਨਾਲ ਦੇ ਸਾਥੀ ਗੁਰਤਾਰ ਫੜਲੇ ਜੀ ਨਾਲ ਦੇ ਸਾਥੀ ਉਹ ਰੁੜਕੀ ਹੈ ਹਾਂ ਜੀ ਅਸੀਂ ਉਹਦੇ ਵਿੱਚ ਜੀ ਕੁੱਲ ਤਿੰਨ ਚਾਰ ਅਸੀਂ ਮੁਰਜਮ ਅਸੀਂ ਅਰੈਸਟ ਕਰ ਲਏ ਆ ਦੋ ਤਿੰਨ ਰਹਿੰਦੇ ਨੇ ਜਿਹੜੇ ਭੱਜੇ ਹੋਏ ਉਹ ਵੀ ਫੜ ਲਾਂਗੇ ਉਹਨਾਂ ਦਾ ਮੋਟਿਵ ਕੀ ਸੀ ਉਹ ਲੜਕੇ ਨੂੰ ਮਾਰਨ ਦੇ ਚੱਕਰ ਉਹ ਤੇ ਤਾਂ ਜੀ ਉਹਦਾ ਅਜੇ ਪੂਰਾ ਕਲੀਅਰ ਕਰਨ ਵਾਲਾ ਹੈ ਉਹਦੇ ਵਿੱਚ ਇੱਕ ਅਮਰੀਕਾ ਜੂਏ ਸਿੱਦਾ ਇੱਕ ਉਹ ਕਹਾਣੀ ਜੋੜਦੀ ਹੈ ਜੀ ਅਜੇ ਉਹਦੀ ਪੂਰੀ ਬੈਕਗ੍ਰਾਉਂਡ ਚੈੱਕ ਕਰਾਂਗੇ ਕੋਈ ਫੈਮਲੀ ਦੇ ਵਿੱਚ ਕਿਸ ਨਾ ਕਿਸੇ ਤਰੀਕੇ ਦੀ ਕੋਈ ਜਿਵੇਂ ਨਾ ਬੰਦੇ ਦੇ ਦਿਮਾਗ ਦੇ ਵਿੱਚ ਕੋਈ ਪਿਕਚਰ ਕੋਈ ਪੁਰਾਣੀ ਰੰਜਿਸ਼ ਚੱਲ ਰਹੀ ਹੋਣਾ ਦੀ ਜੀ ਉਹਦੇ ਹਮ ਤੱਕ ਸਟੋਰੀ ਦੀ ਉਹਦੀ ਬੈਕਗ੍ਰਾਉਂਡ ਉੱਥੇ ਜੋੜਦੀ ਹੈ ਸਪਾਰੀ ਕਿਲਿੰਗ ਮਾਮਲਾ ਸੀ ਜੀ ਇਹ ਸਪਾਰੀ ਕਿਲਿੰਗ ਮੰਨ ਲਾ ਸਕਦੇ ਜੀ ਯੈਸ ਇਹਦੇ ਵਿੱਚ ਸਪਾਰੀ ਕਿਲਿੰਗ ਹੀ ਆ ਜਿਹਨੇ ਉੱਥੇ ਬੈਠੇ ਨੇ ਕਿਵੇਂ ਉਹਨਾਂ ਨੂੰ ਭੇਜਿਆ ਹੈਗਾ ਉਹ ਸਾਰੀ ਸਟੋਰੀ ਜਿਹੜੀ ਹੈ ਜੇ ਕਲੀਅਰ ਹੋ ਰਹੀ ਆ ਹੌਲੀ ਹੌਲੀ ਤਕਰੀਬਨ ਆਲਮੋਸਟ 80 85% ਅਸੀਂ ਸਟੋਰੀ ਕਲੀਅਰ ਹੋ ਗਈ। ਇੱਥੋਂ ਕੀ ਕੀ ਬਰਾਮਦ ਹੋਈ ਜੋ ਤੋਂ ਹੁਣ ਜਿਹੜੀ ਥੋੜਾ ਇੱਥੋਂ ਜੀ ਅੱਜ ਇੱਥੇ ਅਸੀਂ 34 ਦਾ ਇੱਕ ਪਿਸਟਲ ਜਿਹੜਾ ਹੈ ਰੋਣੇ ਫਰਦਿੰਗ ਸ਼ਾਮ ਤੱਕ ਆਪਣਾ ਬਰਾਮਦ ਕਰਵਾਇਆ ਪਲੱਸ 5 ਕਾਰਟਿਜ ਤੇ ਇੱਕ ਮੈਗਜ਼ੀਨ ਪਰ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਨਾ ਤੇ ਕੋਈ ਹੋਈ ਤਫ਼ਹੀਜ ਜਿਹੜਾ ਪਹਿਲਾਂ ਰੈਸਟ ਕੀਤਾ ਇਹ ਅਜੇ ਪਰਤਾਰ ਕਾਰਡ ਕਰ ਰਹੇ ਆ ਕੁਝ ਬੰਦਿਆਂ ਦੇ ਖਿਲਾਫ ਤਾਂ ਪਤਾ ਲੱਗ ਗਿਆ ਸਾਨੂੰ ਹੈਗੇ ਨੇ ਮﻘਦਮੇ ਇਹ ਪਹਿਲਾਂ ਵੀ ਇਹ ਕੰਮ ਕਰਦੇ ਸੀ ਜਾਂ ਕਿਸ ਤਰ੍ਹਾਂ ਨਹੀਂ ਮਤਲਬ ਕੰਮ ਤਾਂ ਇਸ ਤਰ੍ਹਾਂ ਦਾ ਹੀ ਆ ਇਹਨਾਂ ਦਾ ਜਿਵੇਂ ਪਹਿਲਾਂ ਵੀ ਇੱਕ ਦੋ ਬੰਦੇ ਕ੍ਰਿਮੀਨਲ ਮੁਕਦਮੇ ਦਰਜਾ ਉਹਨਾਂ ਦੇ ਖਿਲਾਫ ਤੇ ਇੱਥੇ ਕਿਦੋਂ ਨੇ ਛਪਾਇਆ ਸੀ ਰਿਵਾਰਡਰ ਉਹ ਇੱਥੇ ਛਪਾਉਣ ਦਾ ਕੀ ਮਟਰ ਹੋ ਸੀ ਜੀ ਜਿਸ ਦਿਨ ਉਹਨਾਂ ਨੇ ਫਾਇਰਿੰਗ ਕੀਤੀ ਫਾਇਰਿੰਗ ਤੋਂ ਬਾਅਦ ਜਾਂਦੇ ਹੋਏ ਇੱਥੇ ਜੰਗਲ ਦੇ ਵਿੱਚ ਛਪਾ ਕੇ ਗਏ ਨੇ ਜੀ ਉਹ ਠੀਕ ਹੈ ਹਾਂਜੀ ਠੀਕ ਹੈ